ਇੱਕ ਸ਼ਰੀਫ ਜੇ ਗਰੀਬ ਜੇ ਘਰ ਦਾ ਬੰਦਾ, ਉਹਦਾ ਉਹਦਾ ਪਿਓ ਮਰਦਾ, ਜਿਹੜਾ ਅੱਤ ਦੇ ਅੱਤ ਦੇ ਅੰਦਰੋਂ ਦਿਲ ਦੇ ਨਰਮ ਮਾਂ ਬਾਪ ਉਹਦੇ ਸਾਹਮਣੇ ਕਤਲ ਹੋ ਜਾਂਦੇ ਨੇ।
ਜੀ।
ਪਿਓ ਆਦਮੀ ਰੋਂਦਾ ਘੱਟ ਹੈ, ਪਰ ਉਹ ਜਿਹੜਾ ਹੌਕਾ ਅੰਦਰ ਲੈ ਕੇ ਬੈਠਾ ਹੁੰਦਾ ਨਾ, ਉਹ ਕਦੇ ਛੇੜ ਕੇ ਦੇਖੋ ਤਾਂ ਇਹੋ ਜਿਹੇ ਇਹੋ ਜਿਹੇ ਇਹੋ ਜਿਹੇ ਬਾਪ ਨੂੰ, ਫਿਰ ਪਤਾ ਲੱਗਦਾ ਵੀ ਕਿੰਨਾ ਇਹ ਗਲਤ ਰਾਹ 'ਤੇ ਚੱਲਣ ਦਾ ਮਾਪਿਆਂ ਨੂੰ ਕੀ ਭੁਗਤਾਨ ਕਰਨਾ ਪੈਂਦਾ ਹੈ।
ਹੂੰ।
ਮਾਂ ਬਾਪ ਨੂੰ ਪੁੱਛ ਕੇ ਦੇਖੋ, ਜਿਹਦਾ ਜਵਾਨ ਪੁੱਤ ਮਰ ਜਾਂਦਾ, ਸਾਰੀ ਉਮਰ ਮਾਈ ਦੀਆਂ ਅੱਖਾਂ ਚੁੰਨੀਆਂ ਹੋ ਜਾਂਦੀਆਂ ਨੇ।
ਕਿਸੇ 'ਤੇ ਜ਼ੁਲਮ ਹੋਣਾ, ਉਹਦੇ ਵਿੱਚ ਸਿਆਸਤਾਂ ਕਿਵੇਂ ਇਨਵੋਲਵ ਹੋ ਜਾਂਦੀਆਂ, ਸਿਆਸਤਾਂ ਕਿਵੇਂ ਗਲਤ ਕੰਮ ਕੰਮ ਕਰਦੀਆਂ ਜਾਂ ਗਲਤ ਮਿਸਯੂਜ਼ ਕਰਦੀਆਂ ਸਾਡੀ ਜਵਾਨੀ ਦਾ, ਕਿਵੇਂ ਕਿਸ ਪਾਸੇ ਲੈ ਕੇ ਜਾਂਦੀਆਂ।
ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਕੋਈ ਵੀ ਫਿਲਮ ਮਾੜੀ ਚੰਗੀ ਨਹੀਂ ਹੁੰਦੀ।
ਜੀ।
ਕਾਰਨ ਕੀ ਹੈ, ਭਾਵੇਂ ਸਿੰਗਰ ਗਾਉਂਦਾ, ਭਾਵੇਂ ਰਾਈਟਰ ਲਿਖਦਾ, ਭਾਵੇਂ ਫਿਲਮਾਂ ਬਣਦੀਆਂ ਨੇ, ਅਸੀਂ ਜੋ ਸਮਾਜ ਦੇ ਵਿੱਚ ਹੋ ਰਿਹਾ ਹੁੰਦਾ ਉਹਨੂੰ ਅੱਗੇ ਲੈ ਕੇ ਆਉਣਾ ਹੁੰਦਾ।
ਹਾਂ। ਹੂੰ। ਹੂੰ।
ਧਰ ਲੋ ਫਿਰ ਚਾਹ, ਪੰਮਾ ਬਾਈ ਜੀ ਆ ਗਏ ਨੇ।
ਪਬਲਿਕ ਦੇ ਸਾਹਮਣੇ ਅੰਦਰ ਵੜ ਕੇ ਤਾਂ ਹਰੇਕ ਪੈਰੀਂ ਹੱਥ ਲਾ ਦਿੰਦਾ ਹੈ, ਪਬਲਿਕ ਦੇ ਸਾਹਮਣੇ ਇਹ ਕਹਿਣਾ ਕਿ ਇਹ ਹਾਂ ਮੇਰੇ ਪਿਓ ਵਰਗਾ ਹੈ। ਫਿਲਮ ਦੇ ਵਿੱਚ ਭਰ- ਭਰਪੂਰ ਐਕਸ਼ਨ ਹੈ। ਐਕਸ਼ਨ ਸ਼ੁਰੂ ਹੁੰਦਾ ਜਦੋਂ ਕਿਸੇ ਸ਼ਰੀਫ ਆਦਮੀ 'ਤੇ ਅੱਤਿਆਚਾਰ ਹੁੰਦਾ ਹੈ।
ਤੂੰ ਇਹਨੂੰ ਪੁੱਛ ਲੈ ਵੀ ਗੇਜਾ ਚਾਹ ਕਿਵੇਂ ਪੀਂਦਾ, ਤੈਨੂੰ ਉਹਦੇ ਸੜੂਕੇ 'ਚ ਹੀ ਡਰਾ ਦੂ। ਮੈਂ ਕਿਹੜਾ ਗੇਜੇ ਨਾਲੋਂ ਘੱਟ ਆ।
ਗਲ 'ਚ ਪਟੇ ਪਾ ਕੇ ਘਸੀਟਦਾ, ਕ- ਕਦੇ ਉਹਨੂੰ ਕੁੱਤਾ ਬਣਾ ਕੇ ਪੈਰ ਚੱਟਣ ਨੂੰ ਮਜਬੂਰ ਕਰਦਾ ਵਿਲਨ। ਤੋ ਉਹ ਫਿਰ ਐਂਡ ਵਿਲਨ the Ki and ਹੁੰਦਾ, ਕੀ ਹਸ਼ਰ ਹੁੰਦਾ, ਸਿੱਖਿਆ ਲਓ ਉਹ ਤੋਂ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਦੋ ਫਰਵਰੀ ਬਹੁਤ ਖਾਸ ਦਿਨ ਹੈ ਕਿਉਂਕਿ ਇਸ ਦਿਨ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਹੋਰ ਮੂਵੀ ਧਮਾਕਾ ਕਰਨ ਜਾ ਰਹੀ ਹੈ। ਉਸ ਫਿਲਮ ਦਾ ਨਾਮ ਹੈ Warning two. Gippy Grewal ਹੋਰਾਂ ਦਾ ਰੋਲ ਦੇਖਣ ਨੂੰ ਮਿਲੂਗਾ। ਇਸ ਤੋਂ ਇਲਾਵਾ ਸੀਨੀਅਰ ਆਰਟਿਸਟ ਨੇ ਜਿਹੜੇ ਪੰਜਾਬੀ ਫਿਲਮ ਇੰਡਸਟਰੀ ਦੇ, ਉਹ ਸਾਡੇ ਨਾਲ ਜੁੜੇ ਨੇ। ਇਸ ਫਿਲਮ ਦੀ ਸਟਾਰ ਕਾਸਟ ਨੇ ਸਰਦਾਰ ਸੋਹੀ ਸਾਹਿਬ, ਮਲਕੀਤ ਰੌਣੀ ਜੀ ਤੇ ਭਾਈ ਸਾਹਿਬ ਜੱਸੀ ਲੌਂਗੋਵਾਲ ਜੀ।
ਜੱਸੀ ਲੌਂਗੋਵਾਲ ਜੀ।
ਜੀ ਅ, ਸੋਹੀ ਸਾਹਿਬ, ਇੱਕ ਸੀਨੀਅਰ ਆਰਟਿਸਟ ਹੋ, ਮੈਂ ਦੇਖਿਆ ਇੱਕ ਜਜ਼ਬਾਤੀ ਪਲ ਸੀ ਜਦੋਂ ਗਿੱਪੀ ਗਰੇਵਾਲ ਸਾਹਿਬ ਤੁਹਾਨੂੰ ਖੜੇ ਹੋ ਕੇ ਖੁਦ ਬਾਂਹ ਫੜ ਕੇ ਬਿਠਾਇਆ।
ਜੀ ਜੀ ਜੀ।
ਹਾਂ,
ਨਹੀਂ, ਉਹ ਤਾਂ ਆਪਾਂ
ਬਹੁਤ ਪਿਆਰ ਆ ਮਤਲਬ ਰੀਅਲ ਲਾਈਫ 'ਚ ਵੀ।
ਉਹ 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 ਤਾਂ ਉਹ ਤਾਂ ਗਿੱਪੀ ਗਰੇਵਾਲ ਦੀ ਜਿਹੜੀ ਸ਼ਖਸੀਅਤ ਹੈ ਉਹ ਉਹ ਲਾਜਵਾਬ ਹੈ।
ਹੂੰ।
ਉਹ ਉਹਨਾਂ ਨੇ ਉਹ ਖੜ੍ਹੇ ਹੋ ਕੇ ਉਹਦਾ ਸਬੂਤ ਦਿੱਤਾ ਸੀ, ਬ- ਬਿਲਕੁਲ
ਹੂੰ। ਤੁਸੀਂ ਉਹ ਗੱਲ ਵੀ ਕਹੀ ਕਿ ਰੀਅਲ ਲਾਈਫ 'ਚ ਵੀ ਮੇਰਾ ਪੁੱਤ ਵਰਗਾ ਹਨਾ, ਤੇ
ਬਿ- ਬਿਲਕੁਲ। ਉਹ ਦੇਖੋ, ਇਹ ਇਹ ਖੱਟਣਾ ਬਹੁਤ ਔਖਾ ਹੁੰਦਾ, ਕਹਿਣਾ ਸੁਖਾ, ਮੇਰੇ ਵਾਸਤੇ ਕਹਿਣਾ ਸੁਖਾਲਾ ਹੈ।
ਹੂੰ। ਜੀ ਜੀ। ਹੂੰ।
ਇਹ ਖੱਟੀ ਖੱਟੀ ਆ ਗਿੱਪੀ ਗਰੇਵਾਲ ਉਹਨਾਂ ਨੇ।
ਹੂੰ।
ਉਹ ਐਕਟਰ ਚੰਗਾ ਲੱਗਿਆ, ਬਿਹੇਵੀਅਰ ਚੰਗਾ ਲੱਗਿਆ। ਇੰਨੇ ਸਾਲ ਸਾਲਾਂ ਦੇ ਵਿੱਚ ਤਾਂ ਜਾ ਕੇ ਮੈਂ ਇਹ ਗੱਲ ਕਹਿਣ ਦਾ ਮੈਨੂੰ ਹੱਕ ਬਣਿਆ ਕਿ ਉਹਨਾਂ ਨੇ ਮੇਰੇ ਨਾਲ ਇੰਨੇ ਸਾਲ ਕਿਹੋ ਜਿਹਾ ਵਰਤਾਓ ਕੀਤਾ, ਕਿਸ ਤਰ੍ਹਾਂ ਇੱਜ਼ਤ ਦਿੱਤੀ।
ਜੀ।
ਪਬਲਿਕ ਦੇ ਸਾਹਮਣੇ, ਅੰਦਰ ਵੜ ਕੇ ਤਾਂ ਹਰੇਕ ਪੈਰੀਂ ਹੱਥ ਲਾ ਦਿੰਦਾ, ਪਬਲਿਕ ਦੇ ਸਾਹਮਣੇ ਇਹ ਕਹਿਣਾ ਕਿ ਇਹ ਹਾਂ ਮੇਰੇ ਪਿਓਾਂ ਵਰਗਾ ਹੈ, ਮੇਰਾ ਗੁਰੂ ਵੀ ਹੈ, ਮੈਨੂੰ ਐਕਟਿੰਗ ਸਿਖਾਈ ਵੀ ਹੈ, ਇਹ ਬਹੁਤ ਘੱਟ ਬੰਦੇ ਕਰਦੇ ਹੁੰਦੇ ਨੇ।
ਹੂੰ
ਸੋ ਸੋ ਇਸ ਕਰਕੇ ਉਹ ਹੱਕ ਬਣਦਾ ਹੈ।
ਹੂੰ ਸੋ ਇਸ ਫਿਲਮ ਦੇ ਵਿੱਚ ਐਕਸਪੀਰੀਅੰਸ ਕਿਹੋ ਜਿਹਾ ਰਿਹਾ? ਸ਼ੂਟਿੰਗ ਦੇ ਵਿੱਚ ਬਹੁਤ ਸਾਰੇ ਕਿਰਦਾਰ ਨਿਭਾਏ ਤੁਸੀਂ, ਇਸ ਫਿਲਮ ਨੂੰ ਲੈ ਕੇ ਵੱਖਰਾ ਐਕਸਪੀਰੀਅੰਸ?
ਇਸ ਫਿਲਮ ਨੂੰ ਲੈ ਕੇ ਕਿਉਂਕਿ ਮੈਂ ਇਹ ਗੱਲ ਕਹਿ ਚੁੱਕਿਆ ਕਿ ਮੈਂ ਪੁੱਤਾਂ ਵਾਂਗੂ ਪਿਆਰ ਕਰਦਾ ਉਹਨੂੰ ਹੈ, ਤਾਂ ਉਹ ਜੇ ਗਿੱਪੀ ਕਹੂਗਾ ਕਿ ਜੀ ਰੋਲ ਛੋਟਾ ਹੈ, ਵੱਡਾ, ਕੁਛ ਵੀ ਹੋਵੇ ਤਾਂ ਮੈਂ ਕਰਦਾ ਉਹ, ਕਿਉਂਕਿ ਇਸ ਦੇਖੋ ਫਿਲਮ ਦੇ ਵਿੱਚ ਭਰਪੂਰ ਐਕਸ਼ਨ ਹੈ। ਐਕਸ਼ਨ ਸ਼ੁਰੂ ਹੁੰਦਾ ਜਦੋਂ ਕਿਸੇ ਸ਼ਰੀਫ ਆਦਮੀ 'ਤੇ ਅੱਤਿਆਚਾਰ ਹੁੰਦਾ ਹੈ।
ਹੂੰ
ਮੈਂ ਗਿੱਪੀ ਦਾ ਫਾਦਰ ਫਾਦਰ ਪਲੇ ਕੀਤਾ ਇਹਦੇ 'ਚ। ਇੱਕ ਸ਼ਰੀਫ ਜੇ ਗਰੀਬ ਜੇ ਘਰ ਦਾ ਬੰਦਾ, ਉਹਦਾ ਉਹਦਾ ਪਿਓ ਮਰਦਾ, ਜਿਹੜਾ ਅੱਤ ਦੇ ਅੱਤ ਦੇ ਅੰਦਰੋਂ ਦਿਲ ਦੇ ਨਰਮ ਮਾਂ ਬਾਪ ਉਹਦੇ ਸਾਹਮਣੇ ਕਤਲ ਹੋ ਜਾਂਦੇ ਨੇ, ਤਾਂ ਉਹ ਫਿਰ ਉਹਦੇ ਵਾਸਤੇ ਕੋਈ ਅੱਛਾ ਐਕਟਰ ਚਾਹੀਦਾ ਹੁੰਦਾ।
ਜੀ। ਹੂੰ ਹੂੰ
ਮੈਂ ਮਾਫ ਕਰਨਾ, ਮੈਂ ਵੈਸੇ ਆਪਦੇ ਆਪ ਨੂੰ ਆਪੇ ਹੀ ਅੱਛਾ ਐਕਟਰ ਕਹੀ ਜਾਂਦਾ
ਨਹੀਂ ਹੈਗੇ ਹੋ ਤੁਸੀਂ, ਇਹ 'ਚ ਕੋਈ ਸ਼ੱਕ ਨਹੀਂ।
ਹੈਂ। ਤੋ ਨਹੀਂ, ਇਹ ਜ਼ਰੂਰਤ ਹੁੰਦੀ ਹੈ।
ਹਾਂਜੀ।
ਮੈਨੂੰ ਕਿਹਾ ਕਿ ਆਹ ਰੋਲ ਹੈ, ਹਾਂ ਬਾਬਾ ਜੀ ਤੁਸੀਂ ਕਰਨਾ।
ਹੂੰ ਸੋ ਸਭ ਰੀਅਲ ਹੂੰ
ਅਮਰ ਅਮਰ ਨੇ ਵੀ ਕਿਹਾ, ਉਹਨੇ ਪਹਿਲੀ ਵਾਰਨਿੰਗ ਬਣਾਈ ਸੀ ਉਦੋਂ ਹੀ ਮੈਨੂੰ ਮੈਂ ਕਿਹਾ, ਮੈਂ ਕਿਹਾ ਯਾਰ ਆਹ ਜਿਹੜਾ ਨਵਾਂ ਕੁਛ ਲੈ ਕੇ ਸ਼ੁਰੂ ਹੋਇਆ ਪੰਜਾਬੀ 'ਚ, ਇਹ 'ਚ ਮੈਨੂੰ ਵੀ ਕਰਾਓ, ਮੈਂ ਇਹੋ ਜਿਹੇ ਰੋਲ ਕਰਕੇ ਬੜਾ ਖੁਸ਼ ਹੁੰਦਾ, ਨੈਗੇਟਿਵ ਬੜੇ ਕੀਤੇ ਨੇ ਮੈਂ।
ਹਾਂ
ਉਹ ਬਈ ਤੁਹਾਨੂੰ ਨਾ ਇਹ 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 ਹੈਗਾ ਛੋਟੇ ਪਲੇਟਫਾਰਮ ਦਾ, ਜਿਹੜੀ ਪਹਿਲੀ ਬਣ ਬਣਾਈ ਸੀ, ਤੁਹਾਨੂੰ ਫਿਲਮ ਚ ਲਵਾਂਗੇ।
ਜੀ ਜੀ ਹਾਂ
ਵਾਹ, ਫਿਲਮ 'ਚ ਲੈ ਲਿਆ।
ਚਲੋ ਅੱਛਾ, ਰੀਅਲ ਲਾਈਫ 'ਚ ਐਕਸਪੀਰੀਅੰਸ ਤੁਹਾਨੂੰ ਮਹਿਸੂਸ ਹੋਇਆ ਕਿ ਇੱਕ ਜਿਹੜਾ ਕ੍ਰਿਮੀਨਲ ਹੋ ਜਾਂਦਾ ਬੰਦਾ ਜਾਂ ਕ੍ਰਾਈਮ ਦੀ ਦੁਨੀਆ ਚਲਾ ਜਾਂਦਾ, ਉਹਦੇ ਫਾਦਰ ਜਾਂ ਮਦਰ ਨੂੰ ਕੀ ਕੁਝ ਫੇਸ ਕਰਨਾ ਪੈਂਦਾ ਹੈ?
ਕੀ ਕੁਛ ਤਾਂ ਕੀ ਕੁਛ ਤਾਂ ਗਿਣੀ ਨਹੀਂ ਜਾਂਦਾ ਹੁੰਦਾ, ਭਾਵਨਾਵਾਂ ਦਾ ਕੋਈ ਅੰਤ ਹੁੰਦਾ ਹੈ?
ਨੌਜਵਾਨਾਂ ਨੂੰ ਸੁਨੇਹਾ ਜ਼ਰੂਰ।
ਕੀ ਕੁਛ, ਕਿੰਨੀਆਂ ਉਮੀਦਾਂ, ਕਿੰਨਾ ਕੁਛ ਹੁੰਦਾ, ਕੀ ਕੀ ਸੁਪਨੇ ਦੇਖ ਕੇ ਬੱਚੇ ਨੂੰ ਮਾਂ ਜੰਮਦੀ ਹੈ, ਉਹ ਪਾਲ ਪੋਸ ਕੇ ਵੱਡਾ ਕਰਦੇ ਨੇ, ਉਹਦੇ ਸਾਰੇ ਸੁਪਨੇ ਚਕਨਾ ਚੂਰ ਹੁੰਦੇ ਨੇ, ਬਹੁਤ ਕੁਛ ਹੁੰਦਾ।
ਹੂੰ
ਬੜਾ ਇੱਕ ਪੈਸੇ ਦਾ ਜਾਂ ਘਰ ਦਾ ਉਹ ਉਹ ਨੁਕਸਾਨ ਨਹੀਂ, ਉਹ ਤਾਂ ਕੁਛ ਵੀ ਨਹੀਂ ਹੁੰਦਾ ਜਿਹੜਾ ਜਿਹੜਾ ਉਹ ਅੰਦਰੋਂ ਟੁੱਟਦੇ ਆ, ਤਾਰ ਤਾਰ ਹੁੰਦੇ ਆ ਅੰਦਰੋਂ, ਹੈਂ।
ਹੂੰ
ਉਹ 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 ਜਿਹੜੀਆਂ ਭਾਵਨਾਵਾਂ ਨੇ ਉਹ ਮਾਂ ਬਾਪ ਹੀ ਜਾਣਦੇ ਨੇ, ਜਿਹੜੀਆਂ ਉਹ ਹਰਟ ਹੁੰਦੇ ਆ ਅੰਦਰੋਂ।
ਜੀ।
ਸੋ ਇਹ ਤਾਂ ਬਹੁਤ ਲੰਬਾ ਚੌੜਾ ਚੱਕਰ ਹੈ ਵੀ ਮਾਂ ਬਾਪ ਕੀ ਸੋਚਦੇ ਨੇ, ਮਾਂ ਬਾਪ 'ਤੇ ਕੀ ਹੁੰਦਾ। ਮਾਂ ਬਾਪ ਨੂੰ ਪੁੱਛ ਕੇ ਦੇਖੋ, ਜਿਹਦਾ ਜਵਾਨ ਪੁੱਤ ਮਰ ਜਾਂਦਾ, ਸਾਰੀ ਉਮਰ ਮਾਈ ਦੀਆਂ ਅੱਖਾਂ ਚੁੰਨੀਆਂ ਹੋ ਜਾਂਦੀਆਂ ਨੇ, ਦਿਸਣੋਂ ਹਟ ਜਾਂਦਾ ਹੈ, ਐਨਕਾਂ ਊਨਕਾਂ ਵੀ ਫਲੋਪ ਹੋ ਜਾਂਦੀਆਂ ਨੇ, ਰੋ ਰੋ ਕੇ ਮਾਵਾਂ ਅੰਨ੍ਹੀਆਂ ਹੋ ਜਾਂਦੀਆਂ ਨੇ।
ਹੂੰ
ਪਿਓ ਆਦਮੀ ਰੋਂਦਾ ਘੱਟ ਹੈ, ਪਰ ਉਹ ਜਿਹੜਾ ਹੌਕਾ ਅੰਦਰ ਲੈ ਕੇ ਬੈਠਾ ਹੁੰਦਾ ਨਾ, ਉਹ ਕਦੇ ਛੇੜ ਕੇ ਦੇਖੋ ਤਾਂ ਇਹੋ ਜਿਹੇ ਇਹੋ ਜਿਹੇ ਇਹੋ ਜਿਹੇ ਬਾਪ ਨੂੰ, ਫਿਰ ਪਤਾ ਲੱਗਦਾ ਵੀ ਕਿੰਨਾ ਇਹ ਗਲਤ ਰਾਹ 'ਤੇ ਚੱਲਣ ਦਾ ਮਾਪਿਆਂ ਨੂੰ ਕੀ ਭੁਗਤਾਨ ਕਰਨਾ ਪੈਂਦਾ ਹੈ।
ਹੂੰ ਠੀਕ ਹੈ। ਅਰੁਣ ਸਾਹਿਬ, ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ? ਬਹੁਤ ਸਾਰੇ ਕਿਰਦਾਰ ਨਿਭਾਏ, ਇਸ ਵਾਰ ਕਿਹੋ ਜਿਹਾ ਕਿਰਦਾਰ ਹੋਊਗਾ ਇਸ ਫਿਲਮ 'ਚ, ਕਿਵੇਂ ਦੇ ਰੋਲ 'ਚ ਦੇਖਣ ਨੂੰ ਮਿਲੋਗੇ?
ਮੇਰਾ ਪਿਛਲੀ ਕੰਟੀਨਿਊਟੀ ਚੱਲਦੀ ਆਉਂਦੀ ਹੈ ਕਿ ਵਾਰਨਿੰਗ ਵਨ ਦੇ ਵਿੱਚ ਮੈਂ ਇੱਕ ਮਿਨਿਸਟਰ ਦਾ ਰੋਲ ਕੀਤਾ ਸੀ, ਮੰਤਰੀ ਦਾ ਰੋਲ ਕੀਤਾ।
ਜੀ।
ਉਹੀ ਕੰਟੀਨਿਊਟੀ ਇਸ ਵਾਰ ਚੱਲਦੀ ਹੈ ਕਿ ਜਿਹੜਾ ਇਹ ਸਾਰਾ ਵਰਤਾਂਤ ਚੱਲਦਾ ਹੈ, ਕਿਸੇ 'ਤੇ ਜ਼ੁਲਮ ਹੋਣਾ, ਉਹਦੇ ਵਿੱਚ ਸਿਆਸਤਾਂ ਕਿਵੇਂ ਇਨਵੋਲਵ ਹੋ ਜਾਂਦੀਆਂ, ਸਿਆਸਤਾਂ ਕਿਵੇਂ ਗਲਤ ਕੰਮ ਕੰਮ ਕਰਦੀਆਂ ਜਾਂ ਗਲਤ ਮਿਸਯੂਜ਼ ਕਰਦੀਆਂ ਸਾਡੀ ਜਵਾਨੀ ਦਾ, ਕਿਵੇਂ ਕਿਸ ਪਾਸੇ ਲੈ ਕੇ ਜਾਂਦੀਆਂ। ਇੱਕ ਇਹੋ ਜਿਹਾ ਕਰੈਕਟਰ, ਨੈਗੇਟਿਵ ਕਿਸਮ ਦਾ ਕਰੈਕਟਰ ਕਰਨ ਦੀ ਮੇਰੇ ਤੋਂ ਕਰਵਾਇਆ ਗਿਆ ਇਸ ਫਿਲਮ ਵਿੱਚ ਮੰਤਰੀ ਦਾ। ਸੋ ਉਹੀ ਕੰਮ ਹੈ ਮੇਰਾ।
ਪਹਿਲਾਂ ਵਾਲੀ ਮੂਵੀ ਨਾਲੋਂ ਇਸ ਮੂਵੀ 'ਚ ਕੁਛ ਚੈਲੰਜਿੰਗ ਲੱਗਿਆ, ਕੁਛ ਡਿਫਰੈਂਟ?
ਹਾਂ, ਲੱਗਿਆ ਉਹ ਥੋੜ੍ਹਾ ਜਿਹਾ ਪਹਿਲਾਂ ਵਾਲਾ ਜਿਹੜਾ ਕਰੈਕਟਰ ਸੀਗਾ ਉਹ ਇੱਕ ਨੋਰਮਲ ਕਿਸਮ ਦੀ ਗੱਲਬਾਤ ਸੀ। ਇਸ ਵਾਰ ਜਦੋਂ ਉਹੀ ਸਾਰੀਆਂ ਚੀਜ਼ਾਂ ਬੰਦੇ 'ਤੇ ਕਰਿਆ ਕਰਾਇਆ ਆਪਣੇ ਆਪ 'ਤੇ ਆ ਪੈਂਦਾ, ਤਾਂ ਉਹ ਇੱਕ ਨਵੀਂ ਚੀਜ਼ ਸੀਗੀ। ਤਾਂ ਉਦੋਂ ਬੰਦਾ ਸਡਨ ਕਿਵੇਂ ਚੇਂਜ ਹੁੰਦਾ, ਕਿਵੇਂ ਬਦਲਦਾ ਬੰਦਾ ਜਦੋਂ ਆਪਣੇ 'ਤੇ ਮੁਸੀਬਤ ਆਉਂਦੀ ਹੈ।
ਅੱਛਾ, ਰੋਲ ਦੀ ਗੱਲ ਕਰੀਏ, ਪਹਿਲਾਂ ਕਹਿੰਦੇ ਕਿ ਗਿੱਪੀ ਗਰੇਵਾਲ ਸਾਹਿਬ ਦਾ ਰੋਲ ਘੱਟ ਸੀਗਾ, ਐਤਕੀ ਥੋੜ੍ਹਾ ਜਿਹਾ ਜ਼ਿਆਦਾ। ਤੁਹਾਡਾ ਰੋਲ ਪਹਿਲਾਂ ਨਾਲੋਂ ਜ਼ਿਆਦਾ ਜਾਂ ਘੱਟ ਹੈ ਇਸ ਵਾਰ?
ਨਹੀਂ, ਜ਼ਿਆਦਾ ਘੱਟ ਨਹੀਂ, ਉਨਾ ਕੀ ਰੋਲ ਤਾਂ ਮੇਰਾ। ਗਿੱਪੀ ਵਾਲੀ ਗੱਲ ਤਾਂ ਇਹ ਕਿ ਉਹੀ ਫਿਲਮ ਅੱਗੇ ਕੈਰੀ ਕਰਦੀ ਹੈ ਨਾ, ਜਿਹੜੀ ਪਹਿਲੀ ਕਹਾਣੀ ਸ਼ੁਰੂ ਹੁੰਦੀ ਹੈ ਨਾ, ਉਹ ਉਹ ਤੋਂ ਅੱਗੇ ਕਹਾਣੀ ਤੁਰਦੀ ਹੈ।
ਹੂੰ ਜੀ
ਫਿਰ ਉਹਦੇ ਮੁਤਾਬਕ ਇਸ ਕਹਾਣੀ 'ਚ ਵੀ ਮੇਰਾ ਉਨਾ ਕੁ ਕਰੈਕਟਰ ਜਿੰਨਾ ਪਹਿਲਾਂ ਹੈਗਾ ਸੀ।
ਹੂੰ ਸੋ ਇਹ ਸਭ ਇੱਕ ਮੈਸੇਜ ਜ਼ਰੂਰ ਦਰਸ਼ਕਾਂ ਦੇ ਨਾਮ।
ਫਿਲਮ ਜਦੋਂ ਤੁਸੀਂ ਐਕਸ਼ਨ ਫਿਲਮ ਦੇਖਦੇ ਹੋ, ਬੇਸ਼ੱਕ ਉਹ ਹਿੰਦੀ ਦੀ ਸ਼ੋਲੇ ਸੀ ਜਾਂ ਹੋਰ ਫਿਲਮਾਂ ਬਥੇਰੀਆਂ ਬਣੀਆਂ ਨੇ ਐਕਸ਼ਨ ਫਿਲਮਾਂ, ਜਿਹਦੇ 'ਚ ਵਿਲਨ ਹੀਰੋ ਨੂੰ ਗਲ 'ਚ ਪਟੇ ਪਾ ਕੇ ਘਸੀਟਦਾ, ਕਦੇ ਉਹਨੂੰ ਕੁੱਤਾ ਬਣਾ ਕੇ ਪੈਰ ਚੱਟਣ ਨੂੰ ਮਜਬੂਰ ਕਰਦਾ ਵਿਲਨ, ਤੋ ਉਹ ਫਿਰ ਐਂਡ ਵਿਲਨ the ਕੀ ਐਂਡ ਹੁੰਦਾ, ਕੀ ਹਸ਼ਰ ਹੁੰਦਾ, ਸਿੱਖਿਆ ਲਓ ਉਹ ਤੋਂ।
ਜੀ।
ਇਹ ਨਹੀਂ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਉਹ ਯਾਰ ਚਾਰ ਦਿਨ ਦੀ ਜ਼ਿੰਦਗੀ ਕਿਉਂ ਸਮਝਦੇ, ਚਾਰ ਦਿਨ ਚਾਰ ਦਿਨ ਦੀ ਜ਼ਿੰਦਗੀ ਚੱਜ ਦੀ ਨਹੀਂ ਜਿਉ ਸਕਦੇ, ਜਿਹੜੇ ਤੁਹਾਡੇ ਮਰਨ ਤੋਂ ਬਾਅਦ ਤੁਹਾਡੀ ਵਾਹ ਵਾਹ ਹੋਵੇ, ਹੈਂ, ਤੁਹਾਡੇ ਪੇਰੈਂਟਸ ਨੂੰ ਵੀ ਲੋਕ ਕਹਿਣ ਵਾਹ ਵੀ ਵਾਹ ਕਿਆ ਲਾਲ ਜੰਮਿਆ ਹੈ ਮਾਪਿਆਂ ਨੇ ਕਿੰਨਾ। ਸੋ ਇਹ ਇਹੋ ਜਿਹੇ ਇਹੋ ਜਿਹੇ ਕੰਮ ਕਰੋ, ਇਹੋ ਜਿਹੀਆਂ ਫਿਲਮਾਂ ਦੇਖ ਕੇ ਇਹ ਪੋਜ਼ੀਟਿਵ ਸੁਨੇਹਾ ਲੈ ਕੇ ਘਰ ਨੂੰ ਜਾਓ, ਨੈਗੇਟਿਵ ਨਹੀਂ। ਨੈਗੇਟਿਵ ਬਣਾਉਂਦੇ ਇਸ ਵਾਸਤੇ ਆ ਸਾਰੇ ਬੰਦੇ ਕਿ ਵੀ ਨੈਗੇਟਿਵ ਲੋਕ ਕੰਮ ਨਾ ਕਰਨ, ਪਰ ਤੁਸੀਂ ਜੇ ਜਿਹੜਾ ਵੀ ਕਹਿੰਦਾ, ਅਗਲਾ ਕਹਿੰਦਾ ਸਾਨੂੰ, ਬਹੁਤ ਲੋਕ ਕਹਿੰਦੇ ਨੇ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਹੋ ਲੋਕ, ਮੁੰਡੇ ਐਂ ਵਿਗੜਦੇ ਨੇ ਫਿਲਮਾਂ ਦੇਖ ਕੇ।
ਹੂੰ ਹੂੰ
ਨਾ,
ਉਹਦੇ ਪਿੱਛੇ ਦਾ ਮੈਸੇਜ ਨਹੀਂ ਦੇਖਦੇ ਲੋਕ, ਹਨਾ, ਵੀ ਕਹਿ ਦਿੰਦੇ ਨੇ ਜਿਹੜੇ ਤੁਹਾਡੇ ਮੁਤਾਬਿਕ।
ਨਹੀਂ, ਅਸੀਂ ਤਾਂ ਫਿਲਮ ਮੈਸੇਜ ਹੀ ਬਣਾਉਂਦੇ ਨਾ, ਚੰਗਾ ਮਾੜਾ ਜੇ ਦਿਖਾਉਂਗੇ ਨਹੀਂ,
ਫਿਲਮ ਤਾਂ ਮੈਸੇਜ ਵਾਸਤੇ ਹੁੰਦੀ ਹੈ। ਤੇ ਨੈਗੇਟਿਵ
ਹਾਂ।
ਜੇ ਜੇ ਮਾੜਾ ਨਹੀਂ ਦਿਖਾਉਂਗੇ ਚੰਗੇ ਤਾਂ ਤੁਹਾਨੂੰ ਫਰਕ ਕਿਵੇਂ ਪਤਾ ਲੱਗੂ।
ਨੈਗੇਟਿਵ ਕ੍ਰੀਏਟ ਨੈਗੇਟਿਵ ਕ੍ਰੀਏਟ ਜਿਹੜੇ ਫਿਲਮ 'ਚ ਰੋਲ ਕੀਤੇ ਜਾਂਦੇ ਨੇ, ਉਹ ਇਸੇ ਵਾਸਤੇ ਹੁੰਦੇ ਨੇ ਕਿ ਜਿਹੜਾ ਸਮਾਜ ਦੇ ਵਿੱਚ ਕੋਹੜ ਹੈ ਉਹਨੂੰ ਨੰਗਾ ਕੀਤਾ ਜਾਵੇ। ਤੁਸੀਂ ਤਾਂ ਕੋਹੜ ਦੇ ਮਗਰ ਲੱਗ ਲੈਂਦੇ ਹੋ, ਆਪ ਕੋਹੜੀ ਬਣ ਜਾਂਦੇ ਹੋ, ਉਹ ਕੋਹੜੀ ਨਾ ਬਣੋ।
ਅੱਛਾ ਭਾਜੀ, ਐਕਸਪੀਰੀਅੰਸ ਕਿਹੋ ਜਿਹਾ ਰਿਹਾ? ਤੁਸੀਂ ਕਹਿ ਰਹੇ ਸੀ ਮੇਰੇ ਅੰਦਰ ਇੱਕ ਚਿਣਗ ਜ਼ਰੂਰ ਹੈ, ਉਹ ਗਿੱਪੀ ਭਾਜੀ ਨੇ ਪਛਾਣੀ ਤੇ ਮੈਨੂੰ ਮੌਕਾ ਦਿੱਤਾ।
ਹੂੰ ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿਣਾ ਵੀ ਕੋਈ ਵੀ ਫਿਲਮ ਮਾੜੀ ਚੰਗੀ ਨਹੀਂ ਹੁੰਦੀ।
ਜੀ।
ਕਾਰਨ ਕੀ ਹੈ, ਭਾਵੇਂ ਸਿੰਗਰ ਗਾਉਂਦਾ, ਭਾਵੇਂ ਰਾਈਟਰ ਲਿਖਦਾ, ਭਾਵੇਂ ਫਿਲਮਾਂ ਬਣਦੀਆਂ ਨੇ, ਅਸੀਂ ਜੋ ਸਮਾਜ ਦੇ ਵਿੱਚ ਹੋ ਰਿਹਾ ਹੁੰਦਾ ਉਹਨੂੰ ਅੱਗੇ ਲੈ ਕੇ ਆਉਣਾ ਹੁੰਦਾ ਵੀ ਯਾਰ ਉਹਨੂੰ ਆਪਾਂ ਜੇ ਤਾਂ ਮਾੜੇ ਅੱਖ ਨਾਲ ਦੇਖਦੇ ਹਾਂ ਤਾਂ ਆਪਾਂ ਉਹਨੂੰ ਮਾੜੀ ਫਿਲਮ ਕਹਿ ਦਿੰਦੇ ਹਾਂ।
ਹਾਂ ਹਾਂ ਹੂੰ ਹੂੰ
ਮਾੜੀ ਕੁਛ ਨਹੀਂ, ਪਰ ਉਹਦਾ ਮੈਸੇਜ ਕੀ ਹੈ ਫਿਲਮ ਦਾ, ਜੇ ਉਹ ਦੇਖੋਗੇ ਤੁਸੀਂ, ਜਿਵੇਂ ਸੋਹੀ ਸਾਹਿਬ ਕਹਿੰਦੇ ਨੇ, ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਮਾੜੀ ਚੰਗੀ ਕੋਈ ਨਹੀਂ ਹੁੰਦੀ। ਅਸੀਂ ਉਹ ਕਰੈਕਟਰਾਂ ਨੂੰ ਸਾਹਮਣੇ ਲੈ ਕੇ, ਦੇਖੋ ਰੋਲ ਤਾਂ ਕਿਸੇ ਬੰਦੇ ਨੂੰ ਕਰਨਾ ਹੀ ਪੈਂਦਾ, ਉਹ ਮਾੜਾ ਕਰੇ ਚੰਗਾ ਕਰੇ, ਲੇਕਿਨ ਸਾਡਾ ਮੇਨ ਕੰਮ ਹੁੰਦਾ ਵੀ ਸਮਾਜ 'ਚ ਆਹ ਕੁਛ ਹੋ ਰਿਹਾ, ਇਹਦਾ ਐਂਡ ਇਹ ਹੋਊ, ਜਿਹੜੇ ਅਗਲੀ ਜਨਰੇਸ਼ਨ ਹੈ ਉਹ ਇੱਧਰ ਨੂੰ ਨਾ ਆਵੇ।
ਹੂੰ ਚੰਗਾ। ਹੂੰ
ਉਸ ਅੱਖ ਨਾਲ ਦੇਖੋਗੇ ਤਾਂ ਤੁਹਾਨੂੰ ਹਰ ਇੱਕ ਫਿਲਮ ਚੰਗੀ ਲੱਗੂਗੀ।
ਹੂੰ ਇਸ ਫਿਲਮ 'ਚ ਐਕਸਪੀਰੀਅੰਸ ਕਿਹੋ ਜਿਹਾ ਰਿਹਾ?
ਬਾਕੀ ਮੇਰਾ ਬਹੁਤ ਵਧੀਆ ਰਿਹਾ। ਮੈਂ ਦੇਖੋ, ਮੈਂ ਸਿੰਗਿੰਗ 'ਚੋਂ ਆਇਆ, ਅਸੀਂ ਬੜਾ ਸਾਲ ਮੈਂ ਮਤਲਬ ਕਿ ਬੜੇ ਸ਼ੋਅ ਕੀਤੇ ਨੇ, ਤੀਹ ਤੀਹ ਸ਼ੋਅ ਮਹੀਨੇ ਦੇ ਕੀਤੇ ਨੇ।
ਅੱਛਾ।
ਅਤੇ ਉਦੋਂ ਬਾਅਦ ਮੈਂ ਗਿੱਪੀ ਬਾਈ ਕਹਿੰਦੇ ਤੁਸੀਂ ਫਿਲਮ 'ਚ ਆਓ ਵੀ ਆਪਾਂ ਇੱਧਰਲੇ ਪਾਸੇ ਨੂੰ ਵੀ ਆਪਾਂ ਆਪਦਾ ਉਹ ਕਰਨਾ। ਚਲੋ ਮੈਂ ਲੱਗਿਆ ਹੋਇਆ ਹੁਣ ਅਤੇ ਮੈਨੂੰ ਬੜਾ ਚੰਗਾ ਲੱਗ ਰਿਹਾ, ਕਿਉਂਕਿ ਮੇਰਾ ਬਚਪਨ ਦਾ ਸੁਪਨਾ ਇਹ ਸੀ ਮੈਂ ਫਿਲਮਾਂ ਜਾਣਾ, ਉਦੋਂ ਨਹੀਂ ਜਾ ਸਕੇ, ਉਦੋਂ ਉਦੋਂ ਲੱਗਦਾ ਸੀ।
ਹੂੰ ਤੇ ਇੱਛਾ ਪੂਰੀ ਹੋ ਗਈ।
ਹੁਣ ਤਾਂ ਬਹੁਤ ਵੱਡੀ, ਹੁਣ ਤਾਂ ਜਾਣੀ ਕਿ ਇਹ ਹੈ ਵੀ ਜਿੰਨੇ ਜਿੰਨਾ ਚਿਰ ਜ਼ਿੰਦਗੀ ਹੈਗੀ ਹੈ ਉਨਾ ਚਿਰ ਪਰਦੇ 'ਤੇ ਰਹਿਣ ਦੀ ਕੋਸ਼ਿਸ਼ ਕਰਾਂਗੇ।
ਐਕਸ ਐਕਸਾਈਟਿਡ ਹੋ ਮੂਵੀ ਰਿਲੀਜ਼ ਹੋਊਗੀ ਉਸ ਦਿਨ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਦਰਸ਼ਕਾਂ ਨੂੰ ਸੁਨੇਹਾ ਜ਼ਰੂਰੀ।
ਸੁਨੇਹਾ ਨੂੰ ਇਹ ਸੁਨੇਹਾ ਇਹੀ ਹੈ ਜੀ ਵੀ ਜੇ ਤੁਸੀਂ ਆਪਣੇ ਮਨੋਰੰਜਨ ਨੂੰ ਜਾਂ ਸਿਨੇਮੇ ਨੂੰ ਬਹੁਤ ਅੱਪ ਕਰਨਾ ਦੇਖਣਾ ਚਾਹੁੰਦੇ ਹੋ, ਪੰਜਾਬੀ ਜਿਵੇਂ ਮਾਂ ਬੋਲੀ ਦੀ ਆਪਾਂ ਗੱਲ ਕਰਦੇ ਹਾਂ, ਮਾਂ ਬੋਲੀ ਨੂੰ ਤਾਂ ਹੀ ਆਪਾਂ ਅੱਪ ਰੱਖਾਂਗੇ ਜਿਵੇਂ ਸਾਡਾ ਇਹ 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 ਉਹਦੀਆਂ ਬ੍ਰਾਂਚਾਂ ਨੇ, ਫਿਲਮ ਹੋਈ, ਸੰਗੀਤ ਹੋਇਆ, ਹੈ ਨਾ।
ਜੀ ਜੀ।
ਜੇ ਇਹਨਾਂ ਨੂੰ ਤੁਸੀਂ ਪਿਆਰ ਕਰਕੇ ਥੀਏਟਰਾਂ 'ਚ ਜਾਓਗੇ, ਫਿਲਮ ਦੇਖਣ ਜਾਓਗੇ, ਆਪਦਾ ਕੰਮ ਥੋੜ੍ਹਾ ਮੋਟਾ ਛੱਡ ਕੇ, ਤਾਂ ਸਾਡੀਆਂ ਇਹ ਬ੍ਰਾਂਚਾਂ ਜਿਉਂਦੀਆਂ ਰਹਿਣਗੀਆਂ। ਇਹੀ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਹਰ ਇੱਕ ਫਿਲਮ ਨੂੰ ਦੇਖ ਕੇ ਉਹਨੂੰ ਉਹਦਾ ਯੋਗਦਾਨ ਪਾਇਆ ਕਰੋ। ਚਲੋ ਕੋਈ ਚੰਗਾ ਮਾੜਾ ਕਿਸੇ ਦਾ, ਸਾਡੇ ਵਰਗੇ ਦਾ ਕੋਈ ਤੁਹਾਨੂੰ ਲੱਗਦਾ ਵੀ ਕਮੀ ਪੇਸ਼ੀ ਹੈ, ਸਾਨੂੰ ਦੱਸੋਗੇ ਤਾਂ ਅਸੀਂ ਹੋਰ ਵਧੀਆ ਕਰਾਂਗੇ।
ਹੂੰ ਜੀ।
ਸਾਡਾ ਇਹੀ ਹੈ ਵੀ ਦੇਖੋ ਜ਼ਰੂਰ।
ਸੋ ਇਹ ਸਨ ਪੰਜਾਬੀ ਫਿਲਮ ਇੰਡਸਟਰੀ ਦੇ ਉਹ ਸਿਤਾਰੇ, ਸੀਨੀਅਰ ਕਲਾਕਾਰ, ਜਿਨ੍ਹਾਂ ਨੇ ਸਾਡੇ ਨਾਲ ਆਪਣੇ ਜਜ਼ਬਾਤ ਨੇ ਜਾਂ ਵਿਚਾਰ ਨੇ ਉਹ ਸਾਂਝੇ ਕੀਤੇ ਨੇ। ਅਸੀਂ ਵੀ ਕਾਮਨਾ ਕਰਦੇ ਹਾਂ ਕਿ ਇਹ ਫਿਲਮ ਹੈ ਜਿਹੜੀ ਸੁਪਰ ਡੂਪਰ ਹਿੱਟ ਜਾਵੇ ਤੇ ਆਉਣ ਵਾਲੀ ਦੋ ਫਰਵਰੀ ਨੂੰ ਤੁਸੀਂ ਜ਼ਰੂਰ ਸਿਨੇਮਾ ਘਰਾਂ 'ਚ ਜਾ ਕੇ ਇਸ ਮੂਵੀ ਨੂੰ ਦੇਖੋ ਤੇ ਇਸ ਮੂਵੀ ਨੂੰ ਪਿਆਰ ਦਿਓ, ਤਾਂ ਜੋ ਪੰਜਾਬੀ ਫਿਲਮ ਇੰਡਸਟਰੀ ਹੈ ਜਿਹੜੀ ਹੋਰ ਸਿਖਰਾਂ ਤੇ ਜਾ ਸਕੇ। ਧੰਨਵਾਦ।